ਤੇ ਉਸੇ ਦਾ ਨਤੀਜਾ ਮੈਂ ਹੁਣ ਤੱਕ ਭੁਗਤ ਰਿਹਾ। ਸ਼ਿੰਦਰ ਮੁੜ ਕੇ ਕਦੇ ਮਾਂ ਨਾ ਬਣ ਸਕੀ। ਮੈਂ ਵੀ ਤਾਂ ਬਹੁਤ ਰਾਤਾਂ ਚੈਨ ਦੀ ਨੀਂਦ ਨਹੀਂ ਸੀ ਸੁੱਤਾ। ਜਦੋਂ ਨੀਂਦ ਨਾ ਆਉਂਦੀ ਤਾਂ ਮੈਂ ਹੋਰ ਨਸ਼ੇ ਕਰਦਾ। ਜੇ ਕਿਧਰੇ ਨਸ਼ੇ ਦੀ ਲੋਰ ਦੇ ਵਿੱਚ ਮੇਰੀ ਅੱਖ ਲੱਗ ਜਾਂਦੀ ਤਾਂ ਮੈਨੂੰ ਲੱਗਦਾ ਮੇਰੀ ਉਹ ਛੋਟੀ ਜਿਹੀ ਬੱਚੀ ਮੇਰੇ ਸਿਰਹਾਣੇ ਖੜ ਕੇ ਮੈਨੂੰ ਲਾਹਨਤਾਂ ਪਾ ਰਹੀ ਆ।
ਪਾਪਾ, ਇਹ ਦੁਨੀਆ ਕਿੰਨੀ ਸੋਹਣੀ ਆ। ਮੈਂ ਵੀ ਦੁਨੀਆ ਵੇਖਣਾ ਚਾਹੁੰਦੀ ਸੀ, ਮੈਂ ਵੀ ਦੁਨੀਆ ਤੇ ਆਉਣਾ ਚਾਹੁੰਦੀ ਸੀ, ਮੈਂ ਵੀ ਗੁੱਡੀਆਂ ਪਟੋਲਿਆਂ ਨਾਲ ਖੇਡਣਾ ਚਾਹੁੰਦੀ ਸੀ। ਪਾਪਾ, ਤੁਸੀਂ ਮੈਨੂੰ ਕੁੱਖ ਚੋਂ ਕਿਉਂ ਮਰਵਾਤਾ? ਮੇਰਾ ਕੀ ਕਸੂਰ ਸੀ? ਮੈਂ ਵੀ ਦੁਨੀਆ ਤੇ ਆਉਣਾ ਚਾਹੁੰਦੀ ਸੀ। ਦੱਸੋ ਪਾਪਾ, ਮੇਰਾ ਕੀ ਕਸੂਰ ਸੀ? ਬੋਲੋ ਪਾਪਾ।
ਇਸ ਘਟਨਾ ਤੋਂ ਬਾਅਦ ਸ਼ਿੰਦਰ ਤਾਂ ਜਿਵੇਂ ਪੱਥਰ ਦਾ ਬੁੱਤ ਬਣ ਗਈ ਸੀ। ਮਾਂ ਨੂੰ ਵੀ ਸਦਮੇ 'ਚ ਲੱਗਾ, ਉਹ ਵੀ ਬਿਮਾਰ ਰਹਿਣ ਲੱਗ ਪਈ। ਲੈ ਦੇ ਕੇ ਇੱਕ ਉਹਨੂੰ ਨੂੰਹ ਦਾ ਤਾਂ ਆਸਰਾ ਸੀ। ਅਸੀਂ ਦੋਵਾਂ ਭਰਾਵਾਂ ਨੇ ਤਾਂ ਕੋਈ ਸੁੱਖ ਨਹੀਂ ਸੀ ਦਿੱਤਾ ਬੇਬੇ ਨੂੰ। ਦੁੱਖ ਇਸ ਗੱਲ ਦਾ ਸੀ ਕਿ ਸ਼ਹਿਰ ਕਾਲਜ ਵਿੱਚ ਪੜ੍ਹਦਾ ਮੇਰਾ ਛੋਟਾ ਭਰਾ ਲਾਲੀ ਮੈਨੂੰ ਵੇਖੋ ਵੇਖੀ ਉਹ ਵੀ ਨਸ਼ੇ ਦਾ ਆਦੀ ਹੋ ਗਿਆ ਸੀ। ਬਾਪੂ ਨੇ ਸਾਰੀ ਦੀ ਸਾਰੀ ਜ਼ਮੀਨ ਠੇਕੇ ਤੇ ਦੇ ਦਿੱਤੀ। ਬਾਪੂ ਬਿਮਾਰ ਰਹਿਣ ਲੱਗ ਪਿਆ। ਠੇਕੇ ਤੇ ਜੋ ਵੀ ਪੈਸਾ ਆਉਂਦਾ, ਮੈਂ ਤੇ ਲਾਲੀ ਬਾਪੂ ਤੋਂ ਲੜ ਝਗੜ ਕੇ ਲੈ ਲੈਂਦੇ ਤੇ ਨਸ਼ਿਆਂ ਤੇ ਲਾ ਛੱਡਦੇ। ਫਿਰ ਇੱਕ ਦਿਨ ਤਾਂ ਹੱਦ ਹੀ ਹੋ ਗਈ। ਜਦੋਂ ਸਾਡੇ ਕੋਲ ਨਸ਼ੇ ਲਈ ਪੈਸੇ ਨਹੀਂ ਸੀ ਤਾਂ ਅਸੀਂ ਬਾਪੂ ਤੋਂ ਜ਼ਮੀਨ ਦੀ ਮੰਗ ਕਰ ਦਿੱਤੀ। ਓ ਬੁੜ੍ਹਿਆ, ਓ ਬੁੜ੍ਹਿਆ, ਮੇਰੀ ਗੱਲ ਸੁਣ ਲਾ, ਉਹ ਜ਼ਮੀਨ ਸਾਡੇ ਨਾਂ ਲਗਵਾ ਦੇ। ਉਹ ਤੇਰੇ ਪਤਾ ਨਹੀਂ ਤੂੰ ਕਦੋਂ ਮਰ ਜਾਣਾ, ਤੇਰੇ ਮਗਰੋਂ ਅਸੀਂ ਦੋਨੇ ਭਰਾ ਐਵੇਂ ਲੜ ਲੜ ਕੇ ਮਰ ਜਾਂਗੇ। ਕਿਉਂ ਲਾਲੀ?
ਹਾਂ ਬਾਪੂ, ਆਹ ਜ਼ਮੀਨ ਸਾਡੇ ਨਾਂ ਕਰਾ ਦੇ। ਸਾਡੇ ਹੁੰਦਿਆਂ ਹੋਇਆਂ ਕੋਈ ਹੋਰ ਪੈਲੀ ਵਾਹਵੇ, ਸਾਨੂੰ ਬਰਦਾਸ਼ਤ ਨਹੀਂ।
ਵੇ ਕਰਮਾਂ ਵਾਲਿਆ, ਹੁਣ ਤਾਂ ਮੁੰਡੇ ਆਪ ਕਹਿੰਦੇ ਨੇ, ਲਵਾ ਦੇ ਨਾਵੇਂ ਉਹਨਾਂ ਦੇ ਜ਼ਮੀਨ। ਕੰਮ ਕਰਨਗੇ, ਖੇਤੀ ਕਰਨਗੇ, ਅਖੌਰੇ ਸੁਧਰ ਈ ਜਾਣ, ਲਵਾ ਦੇ ਨਾਵੇਂ ਉਹਨਾਂ ਦੇ ਜ਼ਮੀਨ।
ਚਲੋ ਦੇਖ ਲਓ ਜਿੱਦਾਂ ਸਹੀ ਲੱਗਦਾ ਤੁਹਾਨੂੰ।
ਬੇਬੇ ਬਾਪੂ ਨੂੰ ਸਾਡੀਆਂ ਗੱਲਾਂ 'ਚੋਂ ਇੱਕ ਆਸ ਦੀ ਕਿਰਨ ਦਿਖਾਈ ਦਿੱਤੀ ਸੀ। ਬਾਪੂ ਨੇ ਦੂਜੇ ਦਿਨ ਹੀ ਪਟਵਾਰੀ ਸੱਦ ਕੇ ਜ਼ਮੀਨ ਸਾਡੇ ਨਾਂ ਲਗਵਾ ਦਿੱਤੀ। ਜ਼ਮੀਨ ਸਾਡੇ ਨਾਂ ਲੱਗਦੇ ਹੀ ਸਾਡਾ ਪਿੰਡ ਦੇ ਕਰਨੈਲ ਵੈਲੀ ਵੱਲ ਆਉਣਾ ਜਾਣਾ ਵਧ ਗਿਆ। ਕਰਨੈਲ ਵੈਲੀ ਜੋ 25 ਪਿੰਡਾਂ ਦੇ ਵਿੱਚ ਨਸ਼ੇ ਸਪਲਾਈ ਕਰਦਾ ਸੀ। ਹੁਣ ਜਦੋਂ ਕਿਤੇ ਨਸ਼ੇ ਲਈ ਪੈਸੇ ਨਾ ਹੋਣੇ, ਨਸ਼ੇ ਬਿਨਾਂ ਤੜਫ ਰਹੇ ਹੋਣਾ, ਤਾਂ ਅਸੀਂ ਭੱਜ ਕੇ ਕਰਨੈਲ ਕੋਲ ਨੂੰ ਚੱਲ ਜਾਣਾ। ਹਾਂ ਬਾਈ ਕਰਨੈਲ, ਹਾਂ ਬਾਈ ਕਰਨੈਲ, ਹਾਂ ਬਾਈ, ਅਫੀਮ, ਭੁੱਕੀ, ਚਰਸ, ਗਾਂਜਾ ਘਰ ਜੋ ਹੋਏਗਾ ਦੇ ਦੇ ਬਾਈ, ਸਰੀਰ ਟੁੱਟੀ ਜਾਂਦਾ ਬਾਈ, ਮੈਂ ਮਰ ਜਾਊਂਗਾ ਬਾਈ। ਬਾਈ ਪੈਸੇ ਹੈ ਨਹੀਂ, ਪੈਸੇ ਉਧਾਰ ਕਰ ਲੈ, ਮੈਂ ਤੈਨੂੰ ਪੈਸੇ ਫੇਰ ਦੇ ਦੂੰ ਬਾਈ, ਦੇ ਦੇ ਯਾਰ ਨਸ਼ਾ।
ਉਹ ਪੈਸਿਆਂ ਦੀ ਕਿਹੜੀ ਗੱਲ ਕਰਦਾ, ਪੈਸੇ ਤਾਂ ਹੱਥਾਂ ਦੀ ਮੈਲ ਹੁੰਦੇ ਆ, ਅੱਜ ਹੈਗੇ ਆ ਤੇ ਕੱਲ੍ਹ ਨਹੀਂ। ਬਾਕੀ ਉਹ ਭੁੱਕੀ ਜਿੰਨੀ ਖਾ ਲਵੇਂ, ਅਫੀਮ ਜਿੰਨੀ ਖਾ ਲਵੇਂ, ਪਰ ਇੱਕ ਗੱਲ ਆ ਵੀ ਆਪਦੇ ਬਾਪ ਦੀ ਜ਼ਮੀਨ ਆ ਨਾ, ਮੇਰੇ ਨਾਂ ਲਗਵਾਉਣੀ ਪਊ। ਉਹ ਬਾਕੀ ਜਿੰਨਾ ਚਿਰ ਲੋਕਾਂ ਕੋਲ ਜ਼ਮੀਨ ਆ ਬਈ, ਓਨਾ ਚਿਰ ਕਰਨੈਲ ਵੈਲੀ ਕੋਲ ਅਫੀਮ ਆ। ਕਿਉਂ, ਕੀ ਕਹਿੰਦਾ?
ਪਹਿਲਾਂ ਪਹਿਲਾਂ ਤਾਂ ਕਰਨੈਲ ਸਾਨੂੰ ਉਧਾਰ ਖਿਲਾਉਂਦਾ ਰਿਹਾ। ਜਦੋਂ ਮੈਂ ਤੇ ਲਾਲੀ ਕਰਨੈਲ ਦੇ ਬਾਹਲੇ ਕਰਜ਼ਾਈ ਹੋ ਗਏ ਤਾਂ ਉਹਨੇ ਇੱਕ ਦਿਨ ਸਾਨੂੰ ਦਾਰੂ ਪਿਲਾ ਕੇ ਸਾਡੀ ਸਾਰੀ ਦੀ ਸਾਰੀ ਜ਼ਮੀਨ ਆਪਣੇ ਨਾਂ ਗਹਿਣੇ ਕਰ ਦਿੱਤੀ। ਉਧਰ ਲਾਲੀ ਦੀ ਸਿਹਤ ਜ਼ਿਆਦਾ ਖਰਾਬ ਹੋਣ ਲੱਗ ਪਈ ਸੀ। ਲਾਲੀ ਨੇ ਕਾਲਜ ਜਾਣਾ ਬੰਦ ਕਰ ਦਿੱਤਾ।